ਅੱਜ ਪ੍ਰੈਸ ਕਾਨਫਰੰਸ ਸੱਦੀ ਗਈ ਹੈ ਜੀ ਗਿਲਜੀਆਂ ਸਾਹਿਬ ਦੀ ਅਗਵਾਈ ਦੇ ਵਿੱਚ, ਤੇ 2021 ਦੇ ਵਿੱਚ Tanda ਕਮੇਟੀ ਗਿਲਜੀਆਂ ਸਾਹਿਬ ਦੀ ਅਗਵਾਈ ਦੇ ਵਿੱਚ ਬਣੀ ਸੀ ਤੇ ਬੜਾ ਵਧੀਆ ਸਾਡਾ ਕੰਮ ਚੱਲਣ ਡਿਆ ਸੀ, ਬਹੁਤ ਜ਼ਿਆਦਾ ਵਿਕਾਸ ਦੀ ਹਨੇਰੀ ਚੱਲਣ ਡਈ ਸੀ। ਤੇ 2022 ਦੇ ਵਿੱਚ ਫਿਰ ਝਾੜੂ ਦੀ ਸਰਕਾਰ ਆ ਗਈ ਤੇ ਫਿਰ ਵੀ 7-8 ਮਹੀਨੇ ਵਧੀਆ ਕੰਮ ਚੱਲਦਾ ਰਿਹਾ। ਫਿਰ ਐਮਐਲਏ ਸਾਹਿਬ ਨੂੰ ਸਲਾਹਕਾਰ ਟੱਕਰ ਪਏ, ਸਲਾਹਕਾਰਾਂ ਨੇ ਉਹਨਾਂ ਨੂੰ ਭੜਕਾਤਾ ਤੇ ਉਹ ਮਤਲਬ ਜਿਹੜੀ ਕੰਮ ਦੀ ਰਫ਼ਤਾਰ ਸੀ ਉਹ ਬਹੁਤ ਜ਼ਿਆਦਾ ਸਲੋ ਹੋ ਗਈ ਤੇ ਉਹਦੇ ਨਾਲ ਫਿਰ ਸ਼ਹਿਰ ਦਾ ਬੜਾ ਨੁਕਸਾਨ ਹੋਇਆ। ਜਿੱਥੇ ਟੈਂਡਰ ਸਾਡੇ ਮਤਲਬ ਅਸੀਂ ਕੀਤੇ ਸੀਗੇ, 2-2, 2.5-2.5 ਸਾਲ ਹੋ ਗਏ ਟੈਂਡਰ ਹੋਇਆਂ ਨੂੰ, ਉਹਦਾ ਫਿਰ ਉਹਨਾਂ ਨੇ ਜਿਹੜੇ ਦੋ ਚਾਰ ਐਮਸੀ ਸੀ ਉਹਨਾਂ ਦਾ ਕੰਮ ਕਰਾਤਾ ਤੇ ਬਾਕੀਆਂ ਦਾ ਕੰਮ ਰੁਕਾਤਾ। ਉਹਦੇ ਵਿੱਚ ਫਿਰ ਵਰਕ ਆਰਡਰ ਕੱਟੇ ਜਾਂਦੇ ਆ, ਫਿਰ ਵਰਕ ਆਰਡਰ ਨਹੀਂ ਕੱਟਦੇ ਸੀ। ਅਸੀਂ ਬੜੇ ਜ਼ੋਰ ਦੇ ਨਾਲ ਬਹੁਤ ਚਿੱਠੀਆਂ ਕੱਢ ਕੱਢ ਕੇ ਤੇ ਵਰਕ ਆਰਡਰ ਕਟਾਇਆ। ਵਰਕ ਆਰਡਰ ਕੱਟਣ ਦੇ ਬਾਵਜੂਦ ਵੀ ਉਹ ਕੰਮ ਹਜੇ ਤੱਕ, ਜਿੱਦਾਂ ਅਈਆਪੁਰ ਆਸ਼ੂ ਦੇ ਵਾਰਡ ਦੇ ਵਿੱਚ ਆ ਜਾਂ ਗੱਬਰ ਦੇ ਵਾਰਡ ਦੇ ਵਿੱਚ ਆ, ਲਾਡੀ ਦੇ ਵਾਰਡ ਦੇ ਵਿੱਚ ਕੰਮ ਆ, ਤੇ ਉਹ ਹਜੇ ਤੱਕ ਕੰਮ ਕੰਪਲੀਟ ਨਹੀਂ ਹੋਏ। ਤੇ ਉਸ ਤੋਂ ਬਾਅਦ ਫਿਰ ਕਹਿਣ ਦਾ ਸਾਡੇ ਵਿੱਚ ਵੀ ਸਾਬਕਾ ਪ੍ਰਧਾਨ ਸੀ, ਜਿਹੜਾ ਕਿ ਇੱਥੇ ਗਿਲਜੀਆਂ ਸਾਹਿਬ ਦੀ ਟੀਮ ਦੇ ਵਿੱਚ ਉਹ ਘੋਣ ਲਾਉਣ ਡਿਆ ਸੀਗਾ, ਤੇ ਹਾਰ ਕੇ ਫਿਰ ਗਿਲਜੀਆਂ ਸਾਹਿਬ ਨੇ ਸੋਚਿਆ ਵੀ ਇਹ ਜ਼ਿਆਦਾ ਨੁਕਸਾਨ ਕਰੂਗਾ ਤੇ ਉਹਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ। ਤੇ ਉਹ ਫਿਰ ਚਲ ਗਿਆ ਉਧਰ, ਤੇ ਉਹਦੀ ਤੁਹਾਨੂੰ ਪਤਾ ਆਦਤ ਹੈਗੀ ਆ, ਤੇ ਉਹਨੇ ਤੇ ਸਵੇਰੇ 5 ਵਜੇ ਜਾ ਕੇ ਜਿਹੜਾ ਲੀਡਰ ਉੱਤੋਂ ਬੈਠਣਾ ਹੁੰਦਾ ਵਾ, ਤੇ ਉਹਨੇ ਕੀ ਕੀਤਾ ਕਿ ਜਿਹੜੇ 10 ਸਾਲ ਦੇ ਘਰ ਘਰ ਜਾ ਕੇ ਵੋਟਾਂ ਮੰਗਣ ਵਾ, ਝਾੜੂ ਦੀਆਂ ਮੰਗਣ ਡਏ ਸੀ, ਉਹ ਪਿੱਛੇ ਹੋ ਗਏ ਤੇ ਇਕੱਲਾ ਅੱਗੇ ਹੋ ਗਿਆ। ਤੇ ਹੁਣ ਉਹਦੀ ਸਲਾਹ ਦੇ ਨਾਲ ਕੰਮ ਬਿਲਕੁਲ ਠੱਪ ਆ। ਉਲਟਾ ਫਿਰ ਮੇਰੇ ਬ੍ਰਦਰ ਦੀ ਡੈਥ ਹੋ ਗਈ ਤੇ ਬ੍ਰਦਰ ਮੇਰੇ ਦੇ ਇਹਨਾਂ ਨੇ ਅਫਸੋਸ ਤਾਂ ਕੀ ਕਰਨਾ ਵਾ, ਉਲਟਾ ਇਹ ਹੋ ਗਿਆ ਕਿ ਮਾਰਸ਼ਲ ਦੇ ਬ੍ਰਦਰ ਦੀ ਡੈਥ ਆ, ਜਲੰਧਰ ਹੋਈ ਆ, ਉਹਨੇ Tanda ਕਮੇਟੀ ਵਿੱਚ ਦਰਜ ਕਰਾਇਆ, ਪਰ ਉਹਦੇ ਵਿੱਚ ਝੂਠੇ ਪਾਏ ਗਏ ਆ। ਹੁਣ ਇਹਨਾਂ ਨੇ ਇੱਕ ਨਵਾਂ ਕੰਮ ਫੜ ਲਿਆ ਵਾ ਕਿ ਇਹਨਾਂ ਨੇ ਨਾ ਲੋਕਲ ਬਾਡੀ ਚੰਡੀਗੜ੍ਹ ਦੇ ਵਿੱਚ ਆ ਨੋਟਿਸ ਮੈਨੂੰ ਕਢਾਇਆ ਵਾ, ਉਹਦੇ ਵਿੱਚ ਇਹ ਲਿਖਿਆ ਗਿਆ ਵਾ ਕਿ ਜਿਹੜਾ ਪ੍ਰਧਾਨ ਆ Tanda ਕਮੇਟੀ ਦਾ, ਨਾ ਤਾਂ ਉਹ ਟੈਂਡਰਾਂ ਦੇ ਸਾਈਨ ਕਰਨ ਡਿਆ ਤੇ ਨਾ ਚੈੱਕ ਸਾਈਨ ਕਰਨ ਡਿਆ, ਜਦ ਕਿ ਉਹਦੇ ਵਿੱਚ 1% ਵੀ ਸੱਚ ਨਹੀਂਗਾ। ਜਿਹੜੀ ਚੈੱਕ ਦੀ ਗੱਲ ਕਰਦੇ ਆ, ਉਹ ਵੀ HDFC bank ਤੋਂ ਆਪਾਂ ਕੈਪੀਟਲ ਦੇ ਵਿੱਚ 2 ਕਰੋੜ ਰੁਪਈਆ ਕਰਾਇਆ ਸੀ, ਉਹ ਵੀ ਪ੍ਰੂਫ ਆਪਣੇ ਕੋਲ ਹੈਗੇ ਆ, ਹਨਾ। ਉਸ ਤੋਂ ਬਾਅਦ ਟੈਂਡਰਾਂ ਦੀ ਰਹੀ ਗੱਲ, ਉਹਦਾ ਬਕਾਇਦਾ ਅਸੀਂ ਆਪਣੇ ਸਾਰੇ ਐਮਸੀਆਂ ਦੇ ਸਹਿਯੋਗ ਦੇ ਨਾਲ ਈਓ ਸਾਹਿਬ ਨੂੰ ਲੈਟਰ ਕੱਢਣ ਡਏ ਆ ਕਿ ਸ਼ਹਿਰ ਦੇ ਵਿੱਚ ਬਹੁਤ ਸਾਰੇ ਕੰਮ ਆ, ਜਿੱਦਾਂ ਰਾਸ਼ਟਰੀ ਝੰਡਾ ਸ਼ਿਮਲਾ ਪਹਾੜੀ ਲਾਉਣਾ ਸੀ, ਧਰਮਸ਼ਾਲਾ ਦੇ ਬਹੁਤ ਸਾਰੇ ਕੰਮ ਆ, ਸ਼ਿਮਲਾ ਪਹਾੜੀ, ਹੋਰ ਜਿੰਨੇ ਵੀ ਬਹੁਤ ਸਾਰੇ ਕੰਮ ਆ, ਕੰਮ ਪੈਂਡਿੰਗ ਪਏ ਆ। ਪਰ ਉਹ ਸਾਡੇ ਕਹਿਣ ਦੇ ਬਾਵਜੂਦ ਵੀ, ਲੈਟਰ ਲਿਖਣ ਦੇ ਬਾਵਜੂਦ ਵੀ ਉਹ ਕੰਮ, ਉਹ ਟੈਂਡਰ ਨਹੀਂ ਲਾਉਣ ਡੇ। ਉਹ ਕਹਿੰਦੇ ਜੀ, ਉਹ ਕਹਿੰਦੇ ਆ ਹਜੇ ਤੱਕ।
ਪ੍ਰਧਾਨ ਜੀ, ਜੇਕਰ ਗੱਲ ਕਰੀਏ ਤਾਂ ਤੁਹਾਡਾ ਕਹਿਣ ਦਾ ਭਾਵ ਇਹ ਹੈਗਾ ਕਿ ਹਲਕਾ ਵਿਧਾਇਕ ਜਿਹੜੇ ਹੈਗੇ ਨੇ, ਉਹ ਜਿਹੜਾ ਨਗਰ ਕੌਂਸਲ ਦਾ ਕੋਈ ਵੀ ਵਿਕਾਸ ਦਾ ਕਾਰਜ ਜਿਹੜਾ ਨਹੀਂ ਚੱਲਣ ਦੇ ਰਹੇ।
ਬਿਲਕੁਲ ਜੀ, ਬਿਲਕੁਲ। ਉਹ ਮਤਲਬ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਬੈਠੀ ਆ ਜੀ, ਜਿਹੜੇ ਉਹਨਾਂ ਨੇ ਸਾਨੂੰ ਮਤਲਬ ਨੋਟਿਸ ਕਢਾਏ ਆ ਕਿ ਪ੍ਰਧਾਨ ਤੇ ਨਾਲ ਐਮਸੀ, ਮਤਲਬ ਕਹਿਣ ਦਾ ਭਾਵ ਆ ਕਿ ਗੇਮ ਤੋਂ ਬਾਹਰ ਹੋ ਜਾਣੇ ਤੇ ਬਾਅਦ ਦੇ ਵਿੱਚ ਆਪਣਾ ਆਪਾਂ ਮਰਜ਼ੀ ਕਰਾਂਗੇ, ਪਰ ਇਹਦੇ ਵਿੱਚ ਹੋਣਾ ਕੁਝ ਨਹੀਂਗਾ।
ਹਰ ਕੰਮ ਦੇ ਵਿੱਚ ਅੜਿੱਕਾ ਅੜਾ ਰਹੇ ਆ।
ਉਹਨਾਂ ਦੇ ਦਿਮਾਗ ਦੇ ਵਿੱਚ ਭੁਲੇਖਾ, ਪਰ ਉਹਦੇ ਨਾਲ ਕੀ ਹੋਣ ਡਿਆ ਕਿ ਸ਼ਹਿਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਣ ਡਿਆ, ਬਹੁਤ ਜ਼ਿਆਦਾ ਨੁਕਸਾਨ ਹੋਣ ਡਿਆ, ਬਹੁਤ ਮਤਲਬ ਸ਼ਹਿਰ ਸਾਡਾ ਪਿੱਛੇ ਪੈਣ ਡਿਆ।
ਸਤਿਕਾਰਯੋਗ ਮੇਰੇ ਪ੍ਰੈਸ ਵਾਲੇ ਵੀਰੋ, ਮੈਂ ਅੱਜ ਤੁਹਾਨੂੰ welcome ਕਰਦਾ, ਤੁਸੀਂ ਮੇਰੇ ਕੋਲ ਆਏ ਹੋ। ਸ਼ਹਿਰ ਦੀਆਂ ਕੁਝ ਮੁਸ਼ਕਲਾਂ ਨੇ, ਕਿਉਂਕਿ ਜਿਹੜੀਆਂ ਚੋਣਾਂ ਨੇ 2022 ਦੇ ਵਿੱਚ ਸਰਕਾਰ ਬਦਲ ਗਈ, ਭਗਵੰਤ ਸਿੰਘ ਮਾਨ ਸਾਡੇ ਮੁੱਖ ਮੰਤਰੀ ਬਣ ਗਏ ਤੇ ਨਾਲ 92 91 ਐਮਐਲਏ ਉਹਨਾਂ ਦੇ ਹੋਰ ਜਿੱਤ ਗਏ, ਸਰਕਾਰ ਹੋਂਦ 'ਚ ਆ ਗਈ। ਤਕਰੀਬਨ 2.5 ਸਾਲ ਤੋਂ ਸਮਾਂ ਜ਼ਿਆਦਾ ਬੀਤ ਰਿਹਾ, 3 ਸਾਲ ਸਰਕਾਰ ਜਾਣ ਨੂੰ ਫਿਰਦੀ ਪਈ ਹੈ। ਅੱਜ ਤੱਕ ਮੇਰੀਆਂ ਦੋ ਕਮੇਟੀਆਂ ਨੇ, ਦੋ ਮਿਊਨਿਸਪੈਲਿਟੀ ਕਮੇਟੀਆਂ ਨੇ, ਇੱਕ ਗੜ੍ਹਦੀ ਵਾਲਾ ਤੇ ਇੱਕ Tanda. ਪੂਰੇ 2.5 ਸਾਲ ਤੋਂ ਸਮਾਂ ਬੀਤਣ ਦੇ ਬਾਅਦ ਵੀ 1 ਰੁਪਈਆ ਸਰਕਾਰ ਨੇ ਗ੍ਰਾਂਟ ਨਹੀਂ ਦਿੱਤੀ। ਜੋ ਮਿਊਨਿਸਪੈਲਿਟੀਆਂ ਦਾ ਪੈਸਾ ਹੈ, ਕਮਾਈ ਹੈ, ਲੋਕਾਂ ਦੇ ਜਿਹੜੇ ਟੈਕਸਾਂ ਦਾ ਪੈਸਾ ਹੈ, ਉਹ ਸਾਡੇ ਕੋਲ ਅੱਜ ਵੀ ਡੇਟ 'ਚ 8-10 ਕਰੋੜ ਰੁਪਇਆ ਪਿਆ। ਇਹ ਕਹਿੰਦੇ ਨੇ ਟੈਂਡਰ ਨਹੀਂ ਹੋ ਰਿਹਾ। ਸਾਡੇ ਵਰਕ ਆਰਡਰ ਕੱਟਿਆਂ ਨੂੰ ਡੇਢ ਡੇਢ ਸਾਲ ਹੋ ਗਿਆ ਵਰਕ ਆਰਡਰ ਕੱਟਿਆਂ ਨੂੰ, ਤੇ ਇਹਨਾਂ ਦੇ ਕੋਲ ਇੱਕ ਇਹ ਹੀ ਹੈ ਕਿ ਕੰਮ ਨਹੀਂ ਹੋਣ ਦੇਣਾ, ਸ਼ਹਿਰ ਦੀ ਡਿਵੈਲਪਮੈਂਟ ਰੋਕ ਲਈ। ਗੱਲ ਕਿ ਜਿਹੜੇ ਦੋ ਤਿੰਨ ਐਮਸੀ ਜਿਹੜੇ ਭੱਜੇ ਸੀ ਜਾਂ ਅਸੀਂ ਕੱਢੇ ਸੀ, ਅੱਜ ਉਹ ਜਿਹੜੇ ਨੇ ਐਮਐਲਏ ਨੂੰ ਵਗਰਲਾ ਕੇ, ਉਂਗਲ ਲਾ ਕੇ ਤੇ ਕਮੇਟੀ ਨੂੰ ਭੰਗ ਕਰਨਾ ਚਾਹੁੰਦੇ ਆ। ਪਿੱਛੇ ਕੀ ਹੋਇਆ, ਜਦੋਂ ਪਾਰਲੀਮੈਂਟ ਦੀ ਇਲੈਕਸ਼ਨ ਹੋਣੀ ਸੀ, ਆਹ ਮਹੀਨੇ, ਮੇਰੇ ਖਿਆਲ 2 ਮਹੀਨੇ ਨਹੀਂ ਸਰ ਹੋਏ, ਤੇ ਇਹਨਾਂ ਦੇ ਕਾਫੀ ਸਰਪੰਚਾਂ ਦੀਆਂ ਬਾਹਾਂ ਮਰੋੜੀਆਂ ਤੇ ਰਿਜ਼ਲਟ ਇਹਨਾਂ ਦੇ ਸਾਹਮਣੇ ਆ ਗਿਆ। ਬਾਂਹ ਮਰੋੜ ਦਾ ਰਿਜ਼ਲਟ ਇਹਨਾਂ ਦੇ ਸਾਹਮਣੇ ਆ ਗਿਆ ਕਿ Tanda ਜਿੱਥੇ ਮੈਂ ਅੱਗੇ ਹਰਿਆ ਸੀ, ਅੱਜ ਮੈਨੂੰ ਤੁਹਾਡੇ ਸਾਰੇ ਸਾਥੀਆਂ ਨੇ, ਸ਼ਹਿਰ ਨਿਵਾਸੀਆਂ ਨੇ ਤੇ ਪਿੰਡਾਂ ਵਾਲਿਆਂ ਨੇ ਮੈਨੂੰ ਬਹੁਤ ਵੱਡਾ ਮਾਣ ਦਿੱਤਾ ਹੈ ਤੇ ਮੈਂ ਉਸੇ ਹਾਰ ਦੇ ਬਾਅਦ ਜਿੱਤ ਦੀ ਪੋਜੀਸ਼ਨ 'ਚ ਆਇਆ। ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਬਾਂਹ ਮਰੋੜਿਆ ਬੰਦਾ ਨਹੀਂ ਨਾਲ ਲੱਗਦਾ। ਜੇ ਤੁਸੀਂ ਕਿਸੇ ਦੀ ਐਮਸੀ ਦੀ, ਕਿਸੇ ਸਰਪੰਚ ਦੀ ਬਾਂਹ ਮਰੋੜ ਕੇ ਜਾਓਗੇ, ਉਹ ਤੁਹਾਡੇ ਨਾਲ ਨਹੀਂ ਰਹੇਗਾ। ਜਿਹੜੇ ਗਏ ਆ, ਤੁਸੀਂ ਵੇਖਿਓ ਜਦੋਂ ਤੁਹਾਡੀ ਇਲੈਕਸ਼ਨ ਹੋਣੀ ਹੈ 2027 ਦੇ ਵਿੱਚ, ਇਹ ਸਭ ਤੁਹਾਡੇ ਕੋਲ ਲੱਭਣੇ ਨਹੀਂ, ਇੱਕ ਨਜ਼ਰ ਵੀ ਨਹੀਂ ਆਉਣਾ ਤੁਹਾਨੂੰ। ਇਸ ਕਰਕੇ ਮੇਰੀ ਬੇਨਤੀ ਹੈ ਸਰਕਾਰ ਦੇ ਅੱਗੇ, ਜੇ ਤੁਸੀਂ ਪੈਸਾ ਵੀ ਨਹੀਂ ਦੇ ਸਕਦੇ, ਮਿਊਨਿਸਪੈਲਿਟੀ ਦਾ ਜਿਹੜਾ ਫੰਡ ਹੈ ਉਹ ਵੀ ਨਹੀਂ ਲੱਗਣ ਦਿੰਦੇ ਪਏ, ਸ਼ਹਿਰ ਦੀ ਡਿਵੈਲਪਮੈਂਟ ਰੁਕੀ ਪਈ, ਬਰਸਾਤਾਂ ਦਾ ਟਾਈਮ ਚੱਲ ਰਿਹਾ ਹੈ, ਨਾਲੇ ਗੰਦੇ ਸ਼ਹਿਰ ਦੇ ਵਿੱਚ ਬਦਬੂ ਆ ਰਹੀ ਹੈ, ਲਾਈਟਾਂ ਦਾ ਸਿਸਟਮ ਖਰਾਬ ਹੋ ਗਿਆ, ਕੰਮ ਤੁਸੀਂ ਕਰ ਨਹੀਂ ਦਿੰਦੇ, ਬਾਂਹ ਮਰੋੜ ਮਰੋੜ ਕੇ ਕਮੇਟੀ ਨੂੰ ਭੰਗ ਕਰਨਾ ਚਾਹੁੰਦੇ ਹੋ। ਜੇ ਤੁਸੀਂ ਕਿਸੇ ਐਮਸੀ ਦਾ ਪ੍ਰਧਾਨ ਨਾਲ ਜ਼ਿਆਦਤੀ ਕੀਤੀ ਤੇ ਕੋਰਟ 'ਚ ਬੈਠੀ ਹੈ, ਮੈਂ ਤੁਹਾਨੂੰ ਵੀ ਕੋਰਟ ਦੇ ਵਿੱਚ ਖਿੱਚਾਂਗਾ ਤੇ ਤੁਹਾਡੇ ਸਾਰੇ ਪ੍ਰਸ਼ਾਸਨ ਨੂੰ ਵੀ ਖਿੱਚਾਂਗਾ। ਇਹ ਤੁਸੀਂ ਇਹ ਭੁੱਲ ਨਾ ਜਾਇਓ ਕਿਤੇ, ਇਹ ਬੰਦੇ ਨਾ ਟੁੱਟਣੇ ਨੇ ਤੁਹਾਡੇ ਕੋਲ ਤੇ ਨਾ ਤੁਹਾਡੇ ਨਾਲ ਜਾਣੇ ਆ। ਸੁਣ ਲਓ ਮੇਰੀ ਗੱਲ, ਨਾ ਮੇਰੀ ਕਮੇਟੀਆਂ ਦੋਨੇ ਭੰਗ ਹੋਣੀਆਂ ਨੇ। ਸਮਝੀ ਮੇਰੀ ਗੱਲ? ਇਹ 20 ਸਾਲ ਤੋਂ ਮੇਰੀਆਂ ਕਮੇਟੀਆਂ ਇੱਥੇ ਬਣਦੀਆਂ ਆ ਰਹੀਆਂ ਨੇ ਸ਼ਹਿਰ ਦੇ ਵਿੱਚ, ਇਹ ਅੱਜ ਤੱਕ ਕਿਸੇ ਕੋਲ ਟੁੱਟੀਆਂ ਨਹੀਂ, ਨਾ ਤੁਹਾਡੇ ਕੋਲ ਟੁੱਟਣੀਆਂ ਨੇ। ਇਹ ਮੇਰੀ ਬੇਨਤੀ ਹੈ, ਸਿੱਧੇ ਪਾਸੇ ਲੱਗੋ, ਪੈਸਾ ਦਿਓ, ਡਿਵੈਲਪਮੈਂਟ ਕਰਾਓ, ਸ਼ਹਿਰ ਨੂੰ ਸੁੰਦਰ ਬਣਾਓ। ਤੁਸੀਂ ਵਾਅਦਾ ਕੀਤਾ ਸੀ ਕਿ ਅਸੀਂ ਰੰਗਲਾ ਪੰਜਾਬ ਬਣਾਉਣਾ, ਇਹ ਰੰਗਲਾ ਪੰਜਾਬ ਬਣ ਰਿਹਾ। ਨਸ਼ਿਆਂ ਦੀ ਭਰਮਾਰ, ਪੈਸਾ ਦੇ ਕੋ ਨਹੀਂ ਰਹੇ ਤੁਸੀਂ। ਹਜ਼ਾਰ ਹਜ਼ਾਰ ਬੀਬੀਆਂ ਨੂੰ ਕਿਹਾ ਸੀ 1100 ਕਰਤਾ, ਉਹ ਕਿੱਥੇ ਤੁਹਾਡਾ ਪੈਸਾ?
ਦੁਕਾਨਾਂ ਕਮੇਟੀ ਦੀਆਂ ਜਿਹੜੀਆਂ ਕਿ ਤੁਸੀਂ ਤੋੜ ਤੋੜ ਕੇ ਲੋਕਾਂ ਨੇ ਦੁਕਾਨਾਂ ਦੇ ਵਿੱਚੋਂ ਦੁਕਾਨਾਂ ਕੱਢ ਕੇ ਚੌੜੀਆਂ ਕਰਤੀਆਂ। ਤੇ ਮੇਰੇ ਖਿਆਲ ਇਹ ਹੈ ਕਮੇਟੀ ਦਾ ਮਾਹੌਲ। ਇਹ ਜਿਹੜਾ ਈਓ ਇੱਥੇ ਤੇ ਨਾਲ ਉਹਦਾ ਸਟਾਫ ਹੈ, ਮੈਂ ਉਹਨੂੰ ਵੀ ਬੇਨਤੀ ਕਰਨਾ, ਪੁੱਠੇ ਕੰਮ ਛੱਡ ਦਿਓ ਤੇ ਤੁਸੀਂ ਜਾਣਾ ਕਿਤੇ ਨਹੀਂ, ਇੱਥੇ ਰਹਿਣਾ ਤੁਸੀਂ। ਇਹ ਵੇਖ ਲਓ, ਸਰਕਾਰ ਦਾ ਸਮਾਂ ਬੀਤਦਾ ਜਾ ਰਿਹਾ ਤੇ ਤੁਸੀਂ ਇੱਥੇ ਰਹਿਣਾ, ਸਿੱਧੇ ਪਾਸੇ ਜਾਓ। ਕਿਸੇ ਨੂੰ ਨੇਕ ਸਲਾਹ ਦਿਓ, ਐਮਐਲਏ ਨੂੰ ਨੇਕ ਸਲਾਹ ਦਿਓ। ਇਹ ਨਾ ਕਹੋ ਕਿ ਕਿਸੇ ਨੂੰ ਭੰਗ ਕਰ ਦਿਓ ਜੀ, ਇਹ ਭੰਗਾਂ ਕਿੱਥੇ ਇਦਾਂ ਨਹੀਂ ਹੁੰਦੀਆਂ। ਇਸ ਕਰਕੇ ਚੋਣਾਂ ਆਣੀਆਂ ਤੇ ਅੱਗੋਂ ਫਿਰ ਆਪਾਂ ਲੜ ਲਾਂਗੇ। ਫਿਰ ਤੁਸੀਂ ਬਣਾ ਲਿਓ ਕਮੇਟੀ ਆਪਣੀ। ਚੋਣਾਂ ਆਣੀਆਂ ਨੇ, ਤੁਸੀਂ ਆਪਣੀ ਕਮੇਟੀ, ਆਪਣੇ ਬੰਦੇ ਕਾਇਮ ਕਰੋ, ਅੱਗੇ ਤੁਸੀਂ ਕਮੇਟੀ ਬਣਾ ਲਿਓ। ਮੈਂ ਤੇ 20 ਸਾਲ ਬਣਾ ਲਈ ਹੈ, ਤੁਸੀਂ ਵੀ ਇੱਕ ਵਾਰੀ ਬਣਾ ਕੇ ਵੇਖ ਲਿਓ। ਤੁਸੀਂ 22 ਸਾਲ ਦੇ, ਕਿੰਨੇ ਸਾਲ ਬਾਅਦ ਤੁਹਾਨੂੰ ਰਾਜ ਭਾਗ ਮਿਲਿਆ, ਤੁਸੀਂ ਚਲਾ ਕੇ ਤੇ ਵੇਖੋ ਜਰਾ। ਮੇਰੀ ਬੇਨਤੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।